ਵਾਹਿਗੁਰੂ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਮੁਖ ਪਿਆਰਿਓ, ਤੁਹਾਨੂੰ ਪਹਿਲਾਂ ਵੀ ਅਸੀਂ ਲਾਈਵ ਹੋ ਕੇ ਦੱਸ ਚੁੱਕੇ ਹਾਂ ਕਿ ਅੱਜ ਉਸ ਧਰਮਪ੍ਰੀਤ ਵੀਰ ਦੇ ਪਿੰਡ ਪਹੁੰਚੇ ਹਾਂ, ਜਿਹੜੇ ਵੀਰ ਨੇ tiktok ਤੇ ਕੁਝ ਮੇਰੇ ਖਿਆਲ ਵੀ ਪਿੰਡ ਦੇ ਮੁੰਡਿਆਂ ਦੇ ਕੋਲ ਹੀ ਇਦਾਂ ਹਾਸੇ ਮਜ਼ਾਕ ਨਾਲ ਵੀਡੀਓ ਬਣਾਈਆਂ ਸੀ ਤੇ ਉਹ ਵੀਡੀਓ ਜ਼ਿਆਦਾ ਵਾਇਰਲ ਹੋਣ ਦਾ ਕਰਕੇ ਸਿੱਖ ਜਥੇਬੰਦੀਆਂ ਦੇ ਵਿੱਚ ਕਈਆਂ ਦੇ ਵਿੱਚ ਰੋਸ ਆਇਆ। ਚਲੋ ਕਈਆਂ ਨੇ ਫੋਨ, ਅਸੀਂ ਵੀ ਜਾਂਦੇ ਹਾਂ ਕਈ ਥਾਈਂ, ਪਰ ਇਹਦਾ ਮਤਲਬ ਇਹ ਨਹੀਂ ਹੁੰਦਾ ਵੀ ਆਪਾਂ ਜੇ ਕੋਈ ਅੰਮ੍ਰਿਤਧਾਰੀ ਸਿੰਘ ਹੈ, ਜੇ ਕੋਈ ਜ਼ਿਆਦਾ ਉਹਨੇ ਬੱਜਰ ਕੁਰਹਿਤਾਂ ਕੀਤੀਆਂ ਹੋਣ ਤੇ ਫਿਰ ਵੀ ਆਪਾਂ ਉਹਨੂੰ ਪੰਜਾਂ ਪਿਆਰਿਆਂ ਦੇ ਪੇਸ਼ ਕਰ ਸਕਦੇ ਹਾਂ ਤੇ ਪੰਜ ਪਿਆਰੇ ਸਿੰਘ ਸਾਹਿਬਾਨ ਜਿਹੜੇ ਆ ਉਹ ਬਣਦੀ ਸਜ਼ਾ ਲਾ ਸਕਦੇ ਆ। ਤੇ ਜਿਹੜਾ ਇਹ ਪਿੰਡ ਦੇ ਵਿੱਚ ਇੱਥੇ ਕੁਝ ਗੁਰਮੁਖ ਪਿਆਰਿਆਂ ਵੱਲੋਂ ਚਲੋ ਆਪਣੀ ਮੱਤ ਦੇ ਮੁਤਾਬਕ ਜਿਹੜੇ ਉਹਦੇ ਜਿਹੜੇ ਸ਼ਸਤਰ ਕਕਾਰ ਉਹਦੇ ਲਾਹੇ ਗਏ ਆ, ਇਹ ਮੰਦਭਾਗੀ ਘਟਨਾ ਆਪਾਂ ਕਵਾਂਗੇ, ਕਿਉਂਕਿ ਆ ਪਿੰਡ ਦੀ ਸੰਗਤ ਖੜੀ ਆ ਤੇ ਪਿੰਡ ਦੇ ਸਰਪੰਚ ਤੋਂ ਲੈ ਕੇ ਰਾਸ਼ਟਰਪਤੀ ਤੱਕ ਆਪਾਂ ਵੋਟਾਂ ਦੇ ਆਧਾਰ ਦੇ ਉੱਤੇ ਬਣਾਉਨੇ ਆ। ਕਿੰਨਾ ਕੁ ਮਾੜਾ ਵੀਰ ਨੇ ਕੰਮ ਕੀਤਾ ਸੀਗਾ ਵੀ ਇੱਥੋਂ ਤੱਕ ਨੌਬਤ ਆ ਗਈ ਵੀ ਉਹਦੇ ਇੱਥੇ ਸ਼ਸਤਰ ਜਿਹੜੇ ਆ ਉਹ ਲਾਹੁਣੇ ਪਏ ਗੁਰੂ ਦੀ ਹਜ਼ੂਰੀ ਵਿੱਚ।
ਮੇਰੀ ਸੋਚ ਮੁਤਾਬਕ ਤੇ ਐਡਾ ਵੱਡੀ ਕੋਈ ਗਲਤੀ ਨਹੀਂ ਕੀਤੀ ਕਿ ਵੀ ਇੱਥੋਂ ਤੱਕ ਨੌਬਤ ਆ ਜਾਂਦੀ ਕਿ ਉਹਦੇ ਜਿਹੜੇ ਕਕਾਰ ਸੀਗੇ ਉਹਦੇ ਜਿਸਮ ਦੇ ਨਾਲੋਂ ਜਿਹੜੇ ਉਹਦੀ ਰੂਹ ਦੇ ਨਾਲੋਂ ਜਿਹੜੇ ਉਹ ਅਲੱਗ ਕਰ ਦਿੱਤੇ ਜਾਂਦੇ।
ਜੀ।
ਫਿਰ ਜਦੋਂ ਉਹਦੇ ਕਕਾਰ ਉਤਾਰੇ ਗਏ, ਉਹਨੇ ਇਹ ਵੀ ਕਿਹਾ ਕਿ ਜਿਹੜਾ ਮੈਨੂੰ ਅੰਮ੍ਰਿਤ ਦਾ ਚੂਲਾ ਦਿੱਤਾ ਹੋਇਆ ਨਾ, ਉਹ ਵੀ ਕੱਢ ਲਓ।
ਵਾਹਿਗੁਰੂ।
ਤੇ ਡੁੱਬ ਕੇ ਮਰ ਜਾਣਾ ਚਾਹੀਦਾ ਉਹਨਾਂ ਨੂੰ ਜਿਨ੍ਹਾਂ ਨੇ ਉਸ ਵੀਰ ਦੇ ਕਕਾਰ ਉਤਾਰੇ। ਉਹ ਵੀਰ ਦਾ ਜੀਵਨ ਇਹੋ ਜਿਹਾ ਸੀ ਕਿ ਕਿਤੇ ਕਿਤਾਬ ਗੁਰੂ ਦੇ ਰਿਲੇਟਡ, ਗੁਰਮਤਿ ਦੇ ਰਿਲੇਟਡ ਕਿਤਾਬ ਕੋਈ ਫਟੀ ਹੋਈ ਪਈ ਹੋਣੀ, ਉਹਨੇ ਚੱਕ ਕੇ ਲਿਆਉਣੀ। ਇੱਕ ਵਾਰ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਇਹ ਕਿਤਾਬ ਕਿੱਥੋਂ ਲਈ? ਕਹਿੰਦਾ ਕਿਸੇ ਮੂਰਖ ਨੇ ਪਾੜ ਕੇ ਰੂੜੀ ਤੇ ਸੁੱਟੀ ਸੀ। ਤੇ ਆਂਦਾ ਮੈਂ ਉਹਨੂੰ ਚਾਰ ਗਾਲਾਂ ਵੀ ਕੱਢੀਆਂ ਤੇ ਚੁੱਕ ਕੇ ਲਿਆਇਆ। ਮੈਂ ਕਿਹਾ ਵੀ ਇਹ ਕੀ ਕਿਹੋ ਜਿਹਾ ਕੰਮ ਕੀਤਾ ਤੁਸੀਂ? ਐਡੀ ਮਿੱਠੀ ਆਵਾਜ਼ ਤੇ ਗੁਰੂ ਦਾ ਪਿਆਰਾ ਸੀ।
ਜਿਹੜਾ ਗੱਲਾਂ ਬਾਤਾਂ ਬੋਲਦਾ ਉਹਦੀ ਇਹੋ ਜਿਹੀ ਬੇਅਦਬੀ ਕੀਤੀ ਜਾਵੇ,
ਨਾਲ ਲੈ ਲਓ, ਨਾਲ ਨਾਲ ਕਰ ਲੈਂਦੇ।
ਕਿੱਡੀ ਵਧੀਆ,
ਉਹਦੇ ਨਾਲੋਂ ਵੀ ਧੌਣ।
ਇੱਧਰ ਨੂੰ ਜਾਓ।
ਵਾਹਿਗੁਰੂ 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 ਵਾਹਿਗੁਰੂ। ਕਿੱਡੀ ਵਧੀਆ ਸੋਚ ਸੀ ਕਹਿੰਦੇ ਮੁੰਡੇ ਦੀ।
ਸਾਨੂੰ ਧਮਕੀਆਂ ਦਿੱਤੀਆਂ ਗਈਆਂ।
ਕਹਿੰਦੇ ਵੀ ਧਮਕੀਆਂ ਦੇ ਕੇ ਤੇ ਬਹੁਤ ਡਰਾਇਆ ਧਮਕਾਇਆ ਗਿਆ। ਵੇਖੋ, ਇਹ ਸਿੱਖੀ ਦਾ ਸਿਧਾਂਤ ਨਹੀਂ। ਮੈਂ ਬੇਨਤੀ ਕਰਾਂ ਵੀ ਏਦਾਂ ਬੇੜਾ ਗਰਕ ਸਿੱਖੀ ਦਾ ਨਾ ਕਰੀਏ। ਸਿੱਖੀ ਦਾ ਸਿਧਾਂਤ ਨਹੀਂਗਾ ਇਹ, ਸਿਧਾਂਤ ਨਹੀਂਗਾ ਸਿੱਖੀ ਦਾ ਕਿ ਇਹਨੂੰ ਡਰਾ ਧਮਕਾ ਕੇ। ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਉਹਦਾ ਕਛਹਿਰਾ ਮੈਂ ਆਪ ਪੜ੍ਹ ਕੇ ਮੈਂ।
3।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਵੀਰ ਜੀ, ਜੋ ਕਿ ਆਪਣੇ ਪਿੰਡ ਵਿੱਚ ਮੇਰੇ ਸ਼੍ਰੀ ਕਕਾਰ ਅੰਮ੍ਰਿਤ ਭੰਗ ਕਰਾਇਆ ਗਿਆ ਹੈ, ਉਸ ਵਿੱਚ ਪਿੰਡ ਦੀ ਪੰਚਾਇਤ ਦਾ ਕੋਈ ਕਸੂਰ, ਕੋਈ ਉਹਨਾਂ ਦੀ ਗਲਤੀ ਨਹੀਂ, ਕੋਈ ਪਿੰਡ ਦੀ ਪੰਚਾਇਤ ਦੀ। ਉਸ ਵਿੱਚ ਦੋ ਬੰਦਿਆਂ ਦੀ ਗਲਤੀ ਹੈ, ਜੋ ਕਿ ਮਾਨ ਸਿੰਘ ਤੇ ਸਰਬਜੀਤ ਸਾਬਾ, ਉਹਨਾਂ ਦੋਵਾਂ ਦੀ ਗਲਤੀ ਹੈ। ਹਾਂਜੀ, ਉਹਨਾਂ ਜ਼ਿਆਦਾ ਫਾਲਟ ਪਾਇਆ ਅੰਮ੍ਰਿਤ ਭੰਗ ਵਿੱਚ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਜੀ, ਆਪਣਾ ਜਿਹੜੇ ਪਿੰਡ ਦੇ ਸਰਪੰਚ ਸਾਹਿਬ ਆ, ਆਪਣਾ ਪੰਚਾਇਤ, ਇਹਨਾਂ ਨੇ ਤੇ ਸਾਡਾ ਸਾਥ ਦਿੱਤਾ ਜੀ ਬਹੁਤ ਜ਼ਿਆਦਾ। ਜਦੋਂ ਮੈਂ ਇਹਨੂੰ ਲੱਭਿਆ ਸੀ ਜੀ, ਜਦੋਂ ਮੈਂ ਇਹਦੇ ਘਰ ਗਿਆ ਸੀ, ਉਹਨਾਂ ਨੇ ਬਹੁਤ ਜ਼ਿਆਦਾ ਸਪੋਰਟ ਕੀਤੀ ਸੀ। ਤੋ ਬਾਕੀ ਮੈਂ ਜਦੋਂ ਉੱਥੇ ਹੈਗਾ ਨਹੀਂ ਸੀ ਜਦੋਂ ਇਹ ਸਵੇਰੇ ਕੰਮ ਹੋਇਆ, ਉਹ ਇਹਨਾਂ ਨੂੰ ਜ਼ਿਆਦਾ ਪਤਾ, ਇਹਨਾਂ ਨੇ ਤੁਹਾਨੂੰ ਗੱਲ ਦੱਸਤੀ ਹੈ ਜੀ। ਸੋ ਪੰਚਾਇਤ ਦਾ ਇਹ 'ਚ ਕੋਈ ਕਸੂਰ ਨਹੀਂ ਹੈ ਜੀ। ਧੰਨਵਾਦ ਜੀ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ।
ਧੰਨਵਾਦ, ਧੰਨਵਾਦ।